ਕਾਲਕਾ ਤੇ ਕਾਹਲੋਂ ਦਿੱਲੀ ਕਮੇਟੀ ਦੇ ਮੁੜ ਪ੍ਰਧਾਨ ਤੇ ਜਨਰਲ ਸਕੱਤਰ ਬਣ ਚੁੱਕੇ ਨੇ। ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਥਾਂ ਇਸ ਵਾਰ patna sahib ਦੇ ਜਥੇਦਾਰ ਨੂੰ ਸੱਦਾ ਦਿੱਤਾ ਗਿਆ ਸੀ। ਇਸ ਤੋਂ ਇਲਾਵਾ ਦੂਸਰੇ ਪਾਸੇ ਇਸ ਪੂਰੇ ਮਾਮਲੇ ਦੇ ਚੱਲਦਿਆਂ ਸਰਨਾ ਨੇ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੀ ਕਾਰਜਕਾਰੀ ਚੋਣਾਂ ਨੂੰ ਇੱਕ ਧੋਖਾਧੜੀ ਵਾਲੀ ਪ੍ਰਕਿਰਿਆ ਹੀ ਦੱਸ ਦਿੱਤਾ। ਪਰ ਕੀ ਹੈ ਪੂਰਾ ਦਾ ਪੂਰਾ ਮਾਮਲਾ, ਆਓ ਤੁਹਾਨੂੰ ਦੱਸਦੇ ਹਾਂ। 38 ਮੈਂਬਰਾਂ ਦਾ ਇੱਕ ਪਾਸੜ ਬਹੁਮਤ ਹੋਣ ਦੇ ਕਾਰਨ ਬੋਲੇ ਸੋ ਨਿਹਾਲ ਦੇ ਜੈਕਾਰਿਆਂ ਦੀ ਗੂੰਜ ਦੇ ਵਿੱਚ ਅੱਜ ਮੁੜ ਤੋਂ Harmeet Singh Kalka ਦਿੱਲੀ ਸਿੱਖ ਗੁਰਦੁਆਰਾ ਕਮੇਟੀ ਦੇ ਪ੍ਰਧਾਨ ਅਤੇ Jagdip Singh Kahlon ਜਨਰਲ ਸਕੱਤਰ ਚੁਣ ਲਏ ਗਏ ਤੇ 10 ਮੈਂਬਰੀ ਪੁਰਾਣੀ ਕਾਰਜਕਾਰਨੀ ਹੀ ਮੁੜ ਤੋਂ ਚੁਣ ਲਈ ਗਈ ਹੈ। ਇੱਕ ਅੰਦਾਜ਼ੇ ਦੇ ਮੁਤਾਬਿਕ ਕਮੇਟੀ ਦਾ ਇੱਕ ਸਾਲ ਦਾ ਬਜਟ ਤਕਰੀਬਨ 200 ਕਰੋੜ ਰੁਪਏ ਹੈ। ਅੱਜ ਇੱਥੇ ਦਿੱਲੀ ਸਿੱਖ ਗੁਰਦੁਆਰਾ ਕਮੇਟੀ ਦੇ ਦਫ਼ਤਰ ਗੁਰੂ ਗੋਬਿੰਦ ਸਿੰਘ ਭਵਨ, ਗੁਰਦੁਆਰਾ ਰਕਾਬਗੰਜ ਸਾਹਿਬ ਦੇ ਕਾਨਫਰੰਸ ਹਾਲ ਵਿਖੇ ਗੁਰੂ ਗ੍ਰੰਥ ਸਾਹਿਬ ਜੀ ਦੇ ਸਨਮੁਖ ਅਰਦਾਸ ਹੋਈ। ਪਿੱਛੋਂ ਗੁਰਦੁਆਰਾ ਡਾਇਰੈਕਟਰ ਮਨਵਿੰਦਰ ਸਿੰਘ ਅਤੇ ਹੋਰ ਅਮਲੇ ਨੇ ਚੋਣ ਅਮਲ ਦੀ ਸ਼ੁਰੂਆਤ ਕੀਤੀ, ਜਿਸ ਪਿੱਛੋਂ ਨਿਰਵਿਰੋਧ ਪ੍ਰਧਾਨ, ਜਨਰਲ ਸਕੱਤਰ ਤੇ ਹੋਰ ਲੋਕਾਂ ਨੂੰ ਚੁਣ ਲਿਆ ਗਿਆ। ਸ਼ਾਇਦ ਇਸ ਵਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਵੀ ਨਹੀਂ ਸੱਦਿਆ ਗਿਆ ਸੀ ਤੇ ਉਹਨਾਂ ਦੀ ਥਾਂ ਦੇ ਉੱਪਰ ਤਖਤ ਹਰਿਮੰਦਰ ਜੀ patna sahib ਦੇ ਜਥੇਦਾਰ ਗਿਆਨੀ ਬਲਦੇਵ ਸਿੰਘ ਜੀ ਪਹੁੰਚੇ, ਜਿਨ੍ਹਾਂ ਮੁੜ ਚੁਣੇ ਜਾਣ ਤੇ ਪ੍ਰਬੰਧਕਾਂ ਨੂੰ ਸਿਰੋਪਾਓ ਦੇ ਕੇ ਨਿਵਾਜ਼ਿਆ। ਇਸ ਮੌਕੇ ਦੇ ਉੱਪਰ Harmeet Singh Kalka ਨੇ ਕਿਹਾ ਕਿ ਇਹ ਚੋਣ ਦਿੱਲੀ ਹੀ ਨਹੀਂ, ਦੁਨੀਆ ਦੇ ਵਿੱਚ ਇੱਕ ਮਿਸਾਲ ਹੈ। ਸਾਨੂੰ ਮੈਂਬਰਾਂ ਦੀ ਵੱਡੀ ਹਿਮਾਇਤ ਮਿਲੀ ਹੈ, ਜਿਸ ਦੇ ਨਾਲ ਧਰਮ ਪ੍ਰਚਾਰ ਤੇ ਮਨੁੱਖਤਾ ਦੀ ਸੇਵਾ ਦੇ ਕਾਰਜਾਂ ਨੂੰ ਚੱਲਦਾ ਰੱਖਿਆ ਜਾਵੇਗਾ। ਇਸ ਤੋਂ ਇਲਾਵਾ ਸਰਨਾ ਨੇ ਚੋਣ ਦਾ ਬਾਈਕਾਟ ਨਹੀਂ ਕੀਤਾ, ਬਲਕਿ ਉਹਨਾਂ ਕੋਲ ਸਿਰਫ 12 ਮੈਂਬਰ ਰਹਿ ਗਏ ਸਨ ਤੇ ਉਹ ਚੋਣ ਦੇ ਯੋਗ ਹੀ ਨਹੀਂ ਸਨ। Jagdip Singh Kahlon ਨੇ ਇਸ ਦੇ ਬਾਰੇ ਵਿੱਚ ਕਿਹਾ ਹੈ ਕਿ ਜਿਹੜੇ ਪ੍ਰੋਜੈਕਟ ਆਰੰਭ ਕੀਤੇ ਗਏ ਸਨ, ਉਹਨਾਂ ਨੂੰ ਪੂਰਾ ਕਰਾਂਗੇ। guru harkrishan public school ਦਾ ਮਾਣ ਬਹਾਲ ਕੀਤਾ ਜਾਵੇਗਾ। ਗੁਰੂ ਤੇਗ ਬਹਾਦਰ ਸਾਹਿਬ ਜੀ ਦੀ 350 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਘਰ ਘਰ ਤੱਕ ਪਹੁੰਚਾਇਆ ਜਾਵੇਗਾ। ਅਤਰਿੰਗ ਬੋਰਡ ਦਾ ਕਾਰਜਕਾਲ ਕੀ 2 ਸਾਲ ਹੋਵੇਗਾ ਦੇ ਜਵਾਬ ਦੇ ਵਿੱਚ ਕਾਹਲੋਂ ਨੇ ਕਿਹਾ ਹੈ ਕਿ 1 ਸਾਲ ਤੋਂ ਵਿਰੋਧੀਆਂ ਨੇ ਰੌਲਾ ਪਾਇਆ ਹੋਇਆ ਸੀ ਕਿ ਚੋਣਾਂ ਨਹੀਂ ਕਰਾਵਾਂਗੇ, ਪਰ ਹੁਣ ਸਰਕਾਰ ਨੇ ਨੋਟੀਫਿਕੇਸ਼ਨ ਜਾਰੀ ਕੀਤਾ ਸੀ ਤੇ ਚੋਣਾਂ ਹੋ ਚੁੱਕੀਆਂ ਨੇ। ਅੱਗੇ ਜੋ ਕਾਨੂੰਨੀ ਤੌਰ ਤੇ ਹੋਵੇਗਾ, ਉਸ ਦੇ ਉੱਪਰ ਫੁੱਲ ਚੜਾਵਾਂਗੇ। ਭਾਵੇਂ ਕਿ ਪ੍ਰਬੰਧਕਾਂ ਨੇ ਆਪਣੇ ਕਾਰਜਕਾਲ ਦੇ ਬਾਰੇ ਵਿੱਚ ਚੁੱਪੀ ਧਾਰੀ ਹੋਈ ਸੀ, ਕਿਉਂਕਿ ਪਿਛਲੀ ਅਤਰਿੰਗ ਬੋਰਡ ਚੋਣ 22 ਜਨਵਰੀ 2022 ਨੂੰ ਹੋਈ ਸੀ, ਜਿਸ ਦੀ ਮਿਆਦ 21 ਜਨਵਰੀ 2024 ਨੂੰ ਪੂਰੀ ਹੋ ਗਈ ਸੀ ਤੇ ਹੁਣ ਇਹ ਚੋਣ 17 ਮਹੀਨੇ ਦੇਰੀ ਦੇ ਨਾਲ ਹੋਈ ਹੈ ਅਤੇ ਅਗਸਤ 2025 ਦੇ ਵਿੱਚ ਕਮੇਟੀ ਦੀਆਂ ਆਮ ਚੋਣਾਂ ਦੀ ਮਿਆਦ ਹੈ। ਪਰ ਦਿੱਲੀ ਸਿੱਖ ਗੁਰਦੁਆਰਾ ਐਕਟ 1971 ਦੇ ਮੁਤਾਬਿਕ ਅਤਰਿੰਗ ਬੋਰਡ ਦਾ ਕਾਰਜਕਾਲ 2 ਸਾਲ ਲਈ ਹੁੰਦਾ ਹੈ। ਅਜਿਹੇ ਦੇ ਵਿੱਚ ਇਹ ਕਮੇਟੀ 24 ਜੂਨ 2027 ਤੱਕ ਪ੍ਰਬੰਧ ਵੇਖੇਗੀ। ਪਰ ਕਈ ਸਾਰੇ ਵੱਡੇ ਅਤੇ ਛੋਟੇ ਸਵਾਲ ਜੋ ਨੇ, ਉਹ ਨਾਲ ਦੀ ਨਾਲ ਲੋਕਾਂ ਦੇ ਵੱਲੋਂ ਚੁੱਕੇ ਜਾਂਦੇ ਰਹੇ। ਇਸ ਸਭ ਦੇ ਦਰਮਿਆਨ ਸਰਨਾ ਨੇ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਕਾਰਜਕਾਰੀ ਚੋਣਾਂ ਨੂੰ ਇੱਕ ਧੋਖਾਧੜੀ ਵਾਲੀ ਪ੍ਰਕਿਰਿਆ ਵੀ ਦੱਸਿਆ, ਜੋ ਪੰਥ ਦੀ ਸੇਵਾ ਕਰਨ ਦੇ ਲਈ ਨਹੀਂ, ਸਗੋਂ ਰਾਜਨੀਤਿਕ ਕੰਟਰੋਲ ਨੂੰ ਮਜ਼ਬੂਤ ਕਰਨ ਦੇ ਲਈ ਬਣਾਈ ਗਈ ਹੈ। ਇਸ ਤੋਂ ਇਲਾਵਾ ਉਹਨਾਂ ਇਹ ਵੀ ਕਿਹਾ ਕਿ ਸਰਕਾਰ ਹੁਣ ਦਿਖਾਵਾ ਵੀ ਨਹੀਂ ਕਰ ਰਹੀ। ਇਹ ਪੰਥਕ ਉਮੀਦਵਾਰ ਨਹੀਂ ਹਨ ਜੋ ਇਹ ਚੋਣਾਂ ਲੜ ਰਹੇ ਨੇ। ਇਹ ਲੋਕ ਸਰਕਾਰ ਨੂੰ ਰਿਪਰੈਜ਼ੈਂਟ ਕਰਦੇ ਨੇ ਤੇ ਸਰਕਾਰ ਹੀ ਇਸ ਵਾਰ ਮੈਦਾਨ ਦੇ ਵਿੱਚ ਉਤਰੀ ਹੋਈ ਹੈ। ਉਹਨਾਂ ਨੇ ਕਾਰਜਕਾਰੀ ਚੋਣਾਂ ਦੇ ਅਚਾਨਕ ਸ਼ੈਡਿਊਲ ਨੂੰ, ਜੋ ਕਿ 18 ਮਹੀਨਿਆਂ ਤੋਂ ਗੈਰ ਕਾਨੂੰਨੀ ਤੌਰ ਤੇ ਦੇਰੀ ਦੇ ਨਾਲ ਕੀਤੇ ਗਏ ਸਨ, ਅਗਸਤ ਦੇ ਵਿੱਚ ਹੋਣ ਵਾਲੀਆਂ ਆਮ DSGMC ਚੋਣਾਂ ਨੂੰ ਪ੍ਰਭਾਵਿਤ ਕਰਨ ਦੇ ਲਈ ਇੱਕ ਜਾਣਬੁੱਝ ਕੇ ਕੀਤਾ ਗਿਆ ਜਾਂ ਚੁੱਕਿਆ ਗਿਆ ਕਦਮ ਕਰਾਰ ਦਿੱਤਾ। ਪਰੰਤੂ ਇਸ ਪੂਰੇ ਦੇ ਪੂਰੇ ਮਾਮਲੇ ਦੇ ਵਿੱਚ ਫਿਲਹਾਲ ਕੋਈ ਵੀ ਖੁੱਲ੍ਹ ਕੇ ਬੋਲਣ ਤੋਂ ਆਖਿਰ ਕਿਉਂ ਗੁਰਰੇਜ਼ ਕਰ ਰਿਹਾ ਹੈ? ਆਖਿਰ ਕਿਸ ਦਾ ਡਰ ਹੈ? ਵੱਡਾ ਸਵਾਲ ਹੈ। ਪਰ ਇਸ ਸਭ ਦੇ ਬਾਰੇ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ? ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਆਪਣੀ ਰਾਏ ਸਾਂਝੀ ਕਰਨਾ ਬਿਲਕੁਲ ਵੀ ਨਾ ਭੁੱਲਣਾ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।